Punjab A M P M ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ VOTING ਹੈ ਜੋ ਇੱਕ ਜੂਨ ਨੂੰ ਹੋ ਚੁੱਕੀ ਹੈ ਔਰ ਨਤੀਜੇ ਨੇ ਜੋ ਨਤੀਜੇ ਚਾਰ ਜੂਨ ਨੂੰ ਸਾਹਮਣੇ ਆਉਣਗੇ। ਸੋ ਇੱਕ ਦਿਨ ਰਹਿ ਗਿਆ ਵਾ ਨਤੀਜਿਆਂ ਨੂੰ ਔਰ ਤਿੰਨ ਜੂਨ ਨੂੰ, ਯਾਨੀ ਕਿ ਅੱਜ ਸੋਮਵਾਰ ਨੂੰ ਲੋਕਾਂ ਦੀ ਜੇਬ ਦੇ ਉੱਤੇ ਭਾਰੀ ਝਟਕਾ ਪਿਆ ਵਾ। ਦੱਸ ਦਈਏ ਕਿ ਅ, ਜੋ ਲੋਕ ਨੇ ਇਸ ਵਕਤ ਲੋਕਾਂ ਦੀ ਜੇਬ ਦੇ ਉੱਤੇ ਭਾਰੀ ਝਟਕਾ ਕਿਸ ਤਰ੍ਹਾਂ ਪਿਆ ਵਾ ਅ, ਕਿ ਦੁੱਧ ਔਰ ਟੋਲ ਦੇ ਅ, ਜੋ ਰੇਟਸ ਨੇ ਉਹਨਾਂ ਦੇ ਵਿੱਚ ਇਜ਼ਾਫਾ ਹੋਇਆ ਵਾ, ਵਾਧਾ ਕੀਤਾ ਗਿਆ ਵਾ। ਦੱਸ ਦਈਏ ਕਿ ਅ, ਟੋਲਾਂ ਦੇ ਰੇਟ, ਜੋ ਟੋਲ ਪਲਾਜ਼ਾਸ ਨੇ, ਅ, ਟੋਲ ਟੈਕਸ ਹੈ ਜੋ ਦੇਣੇ ਪੈਂਦਾ ਵਾ ਰੋਡਾਂ ਦੇ ਉੱਤੇ, ਉਸ ਦੇ ਵਿੱਚ ਇਜ਼ਾਫਾ ਕੀਤਾ ਗਿਆ ਵਾ। ਸੋ ਇਜ਼ਾਫਾ ਤਾਂ ਇਹ ਇੱਕ ਅਪ੍ਰੈਲ ਤੋਂ ਲਾਗੂ ਹੋਣਾ ਸੀ, ਪਰ ਅ, ਜੋ ਚੋਣ ਜਾਬਤਾ ਲਾਗੂ ਹੋਣ ਦੇ ਕਰਕੇ ਇਸ ਦੇ ਵਿੱਚ ਦੇਰੀ ਦੇਖਣ ਨੂੰ ਮਿਲਦੀ ਹੈ ਔਰ ਦੋ ਮਹੀਨਿਆਂ ਦੇ ਪੈਂਡਿੰਗ ਤੋਂ ਬਾਅਦ ਅੱਜ ਇਹ ਜੋ ਦਰਾਂ ਨੇ ਲਾਗੂ ਕਰ ਦਿੱਤੀਆਂ ਗਈਆਂ ਨੇ। ਸੋ ਚੋਣਾਂ ਦੇ ਵਿੱਚ ਅ, ਜੋ ਇਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ ਸੀ, ਜੋ ਇਜ਼ਾਫਾ ਹੋਣਾ ਸੀ, ਅ, ਪਰ ਹੁਣ ਅੱਜ ਯਾਨੀ ਕਿ ਸੋਮਵਾਰ ਤਿੰਨ ਜੂਨ ਨੂੰ ਅ, ਇਜ਼ਾਫਾ ਕਰ ਦਿੱਤਾ ਗਿਆ ਹੈ। ਸੋ ਇਜ਼ਾਫਾ ਕਿੰਨਾ ਹੋਇਆ ਵੈ? ਅ, ਲਗਭਗ ਪੰਜ ਪ੍ਰਤੀਸ਼ਤ ਦਾ ਜੋ ਇਜ਼ਾਫਾ ਵੈ ਟੋਲ ਪਲਾਜ਼ਾ ਦੇ ਉੱਤੇ ਕੀਤਾ ਗਿਆ ਹੈ। ਸੋ ਇਹ ਟੋਲ ਪਲਾਜ਼ੇ ਪੰਜਾਬ, ਹਰਿਆਣਾ ਸਮੇਤ ਅ, ਪੂਰੇ ਹੀ ਭਾਰਤ ਦੇ ਟੋਲ ਪਲਾਜ਼ਾ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਸੋ ਗੱਲ ਕਰਾਂਗੇ ਹੁਣ ਦੁੱਧ ਦੀ। ਦੁੱਧ ਦੇ ਰੇਟ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। ਦੱਸਦੇ ਕਿ ਅਮੂਲ ਅਤੇ ਮਦਰ ਡੈਰੀ ਅ, ਦੋਹਾਂ ਹੀ ਅ, ਜੋ ਦੁੱਧ ਦੇ ਰੇਟ ਨੇ ਉਹਨਾਂ ਦੇ ਵੱਲੋਂ ਇਜ਼ਾਫਾ ਕੀਤਾ ਗਿਆ ਹੈ। ਸੋ ਦੁੱਧ ਦੇ ਰੇਟਾਂ ਦੇ ਵਿੱਚ ਦੋ ਰੁਪਏ ਦਾ ਇਜ਼ਾਫਾ ਕੀਤਾ ਗਿਆ ਹੈ। ਸੋ ਯਾਨੀ ਕਿ ਅ, ਜੋ ਅ, ਅੱਧਾ ਕਿਲੋ ਮਗਰ ਇੱਕ ਰੁਪਏ ਦਾ ਇਜ਼ਾਫਾ ਕੀਤਾ ਗਿਆ, ਜਿਸ ਦੇ ਨਾਲ ਕਿਲੋ ਮਗਰ ਦੋ ਰੁਪਏ ਦਾ ਇਜ਼ਾਫਾ ਬਣਦਾ ਹੈ। ਸੋ ਮਦਰ ਡੈਰੀ ਅ, ਦੁੱਧ ਦੇ ਵੱਲੋਂ ਵੀ ਅ, ਜੋ ਇਜ਼ਾਫਾ ਕੀਤਾ ਗਿਆ ਹੈ ਦੋ ਰੁਪਏ ਦਾ ਔਰ ਇਸ ਤੋਂ ਪਹਿਲਾਂ ਜੋ ਇਜ਼ਾਫਾ ਕੀਤਾ ਗਿਆ ਹੈ ਉਹ ਅਮੂਲ ਦੁੱਧ ਕੰਪਨੀ ਦੇ ਵੱਲੋਂ ਕੀਤਾ ਗਿਆ। ਸੋ ਉਹਨਾਂ ਵੱਲੋਂ ਵੀ ਦੋ ਰੁਪਏ ਦਾ ਇਜ਼ਾਫਾ ਕੀਤਾ ਗਿਆ। ਸੋ ਚੋਣਾਂ ਅ, ਜੋ ਪੈ ਚੁੱਕੀਆਂ ਨੇ, ਚੋਣਾਂ ਹੋ ਚੁੱਕੀਆਂ ਨੇ, ਐਗਜ਼ਿਟ ਪੋਲ ਸਾਹਮਣੇ ਆ ਰਹੇ ਨੇ ਔਰ ਐਗਜ਼ਿਟ ਪੋਲ ਤੋਂ ਬਾਅਦ ਇੱਕਦਮ ਰੇਟ ਨੇ ਜੋ ਰੇਟ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਸੋ ਅ, ਹਲੇ ਫਿਲਹਾਲ ਦੇਖਣਾ ਹੋਵੇਗਾ ਕਿਉਂਕਿ ਐਗਜ਼ਿਟ ਪੋਲ ਤੋਂ ਅ, ਜੋ ਹਲੇ ਨਤੀਜੇ ਆਣੇ ਬਾਕੀ ਨੇ। ਫਿਲਹਾਲ ਐਗਜ਼ਿਟ ਪੋਲ ਹੀ ਸਾਹਮਣੇ ਆਏ ਨੇ, ਨਤੀਜਿਆਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੇਂਦਰ ਦੇ ਵਿੱਚ ਸਰਕਾਰ ਹੈ ਜੋ ਕਿਸ ਦੀ ਬਣਦੀ ਪਈ ਹੈ। ਅ, ਜੋ ਐਗਜ਼ਿਟ ਪੋਲਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜੋ ਕੇਂਦਰ ਦੇ ਵਿੱਚ ਬਹੁਮਤ ਲੈ ਰਹੀ ਹੈ, ਪਰ ਅ, ਜੋ ਨਤੀਜੇ ਨੇ, ਨਤੀਜੇ ਕੁਝ ਵੀ ਹੋ ਸਕਦੇ ਨੇ। ਸੋ ਚਾਰ ਜੂਨ ਨੂੰ ਜੋ ਕਿ ਨਤੀਜੇ ਸਾਹਮਣੇ ਆਉਣਗੇ, ਨਤੀਜੇ ਦੇ ਵਿੱਚ ਪਤਾ ਚੱਲੇਗਾ ਕਿ ਕਿਸ ਦੀ ਸਰਕਾਰ ਕੇਂਦਰ ਦੇ ਵਿੱਚ ਬਣਦੀ ਹੋਈ ਦਿਖਾਈ ਦੇਵੇਗੀ। ਇਸ ਤੋਂ ਪਹਿਲਾਂ ਅ, ਜੋ ਰੇਟਸ ਨੇ ਉਹਨਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ ਵਾ, ਦੁੱਧ ਦੇ ਰੇਟਾਂ ਦੇ ਵਿੱਚ ਵਾਧਾ ਮਿਲਿਆ ਔਰ ਟੋਲ ਦੇ ਅ, ਰੇਟਾਂ ਦੇ ਵਿੱਚ ਵੀ ਵਾਧਾ ਮਿਲਿਆ ਵਾ। ਸੋ ਟੋਲ ਦੇ ਰੇਟਾਂ ਦੇ ਵਿੱਚ ਪੰਜ ਪਰਸੈਂਟ ਵਾਧਾ ਹੋਵੇਗਾ, ਜਿਸ ਦੇ ਨਾਲ ਲੋਕਾਂ ਦੀ ਜੇਬ ਦੇ ਉੱਤੇ ਇੱਕ ਭਾਰੀ ਝਟਕਾ ਲੱਗੇਗਾ। ਇਸ ਦੇ ਨਾਲ ਨਾਲ ਦੁੱਧ ਦੇ ਰੇਟਾਂ 'ਚ ਵੀ ਇਜ਼ਾਫਾ ਹੋਇਆ ਵਾ, ਜਿਸ ਦੇ ਨਾਲ ਲੋਕ ਅ, ਜੋ ਲੋਕਾਂ ਨੂੰ ਇੱਕ ਭਾਰੀ ਝਟਕਾ ਲੱਗ ਰਿਹਾ ਹੈ, ਕਿਉਂਕਿ ਅ, ਇੱਕਦਮ ਜਦੋਂ ਇਲੈਕਸ਼ਨ ਖਤਮ ਹੋਏ ਨੇ ਉਸ ਤੋਂ ਅ, ਬਿਲਕੁਲ ਬਾਅਦ ਹੀ, ਹਲੇ ਨਤੀਜੇ ਵੀ ਨਹੀਂ ਐਲਾਨੇ ਗਏ, ਉਸ ਤੋਂ ਪਹਿਲਾਂ ਹੀ ਜੋ ਅ, ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਸੋ ਇਜ਼ਾਫਾ ਹੈ ਜੋ ਦੁੱਧ ਦੇ ਰੇਟਾਂ ਦੇ ਵਿੱਚ ਦੋ ਰੁਪਏ ਦਾ ਔਰ ਅ, ਜੋ ਟੋਲ ਟੈਕਸ ਹੈ, ਰੋਡ ਦੇ ਉੱਤੇ ਟੋਲ ਟੈਕਸ ਤੁਹਾਨੂੰ ਦਿੱਤਾ ਜਾਂਦਾ ਹੈ, ਉਸ ਦੇ ਵਿੱਚ ਪੰਜ ਪਰਸੈਂਟ ਦਾ ਇਜ਼ਾਫਾ ਹੈ ਜੋ ਕੀਤਾ ਗਿਆ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।